ਤੁਸੀਂ ਵੇਖ ਰਹੇ ਹੋ Punjab news 7। SSP Rupnagar ਦੇ ਦਿਸ਼ਾ ਨਿਰਦੇਸ਼ਾਂ ਹੇਠ ਮੋਰਿੰਡਾ ਪੁਲਿਸ ਵੱਲੋਂ ਸਪੈਸ਼ਲ ਨਾਕਾ ਲਾ ਕੇ ਚਲਾਨ ਕੱਟੇ ਗਏ। ਮੋਰਿੰਡਾ ਪੁਲਿਸ ਨੇ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਜਦੋਂ ਆਪਣੇ ਵਹੀਕਲ ਤੋਂ ਘਰੋਂ ਬਾਹਰ ਨਿਕਲੋ ਤਾਂ ਆਪਣੇ ਕਾਗਜ਼ ਪੂਰੇ ਨਾਲ ਲੈ ਕੇ ਨਿਕਲੋ, ਤਾਂ ਕਿ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸ਼ਰਾਰਤੀ ਅਨਸਰਾਂ ਵੱਲੋਂ ਜਦੋਂ ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਉਹ ਜਾਅਲੀ ਨੰਬਰ ਪਲੇਟਾਂ ਤੇ ਗੱਡੀਆਂ ਦੇ ਵਿੱਚ ਲੱਗੀਆਂ ਹੋਈਆਂ ਜਾਲੀਆਂ ਦੀ ਵਰਤੋਂ ਕਰਦੇ ਨੇ। ਰੂਪਨਗਰ ਪੁਲਿਸ ਵੱਲੋਂ ਸੁਚੇਤ ਕੀਤਾ ਗਿਆ ਹੈ ਕਿ ਆਪਣੇ ਵਹੀਕਲਾਂ ਦੇ ਕਾਗਜ਼ਾਤ ਆਪਣੇ ਪੂਰੇ ਨਾਲ ਲੈ ਕੇ ਨਿਕਲੋ, ਤਾਂ ਕਿ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਡਿਊਟੀ ਤੇ ਤਾਇਨਾਤ ਇੰਸਪੈਕਟਰ ਮਲਕੀਤ ਸਿੰਘ, ASI Dhanna Singh, ਵਿਸ਼ਾਲ ਕੁਮਾਰ ਤੇ ਪੁਲਿਸ ਦੀ ਟੁਕੜੀ ਮੌਜੂਦ ਸੀ। Punjab news 7 report, Soni Sagi. Sir, ਅੱਜ ਚਲਾਨ ਕੱਟੇ ਜਾ ਰਹੇ ਨੇ, ਕਿ ਕਿਹੜੀ ਗੱਲ ਨੂੰ ਲੈ ਕੇ ਕੱਟੇ ਜਾ ਰਹੇ?
ਇਹ ਸਪੈਸ਼ਲ ਨਾਕਾ ਹੈ ਜੀ। ਜਿਹੜੇ ਜ਼ਿਆਦਾਤਰ ਤਾਂ ਟੂ ਵਹੀਕਲਾਂ ਨੂੰ ਅੱਗੇ ਨੰਬਰ ਪਲੇਟ ਨਹੀਂ ਹੈਗੇ। ਜਦੋਂ ਕੋਈ ਵਾਰਦਾਤ ਹੁੰਦੀ ਹੈ ਤੇ ਫਿਰ ਟਰੇਸ ਕਰਨ 'ਚ ਬਹੁਤ ਭਾਰੀ ਦਿੱਕਤ ਆਉਂਦੀ ਹੈ ਜਦ ਮੂਹਰੇ ਨੰਬਰ ਨਹੀਂ ਹੁੰਦਾ। ਬਾਕੀ ਬਹੁਤੇ ਲੋਕੀ ਕਾਲੀ ਜਾਲੀਆਂ ਲਾਈ ਫਿਰਦੇ ਆ, ਤਿੰਨ ਚਾਰ ਗੱਡੀਆਂ ਤੇ ਕਾਲੀ ਜਾਲੀਆਂ ਦਿਖ ਰਹੇ ਆ, ਤਿੰਨ ਤਿੰਨ ਚੜ੍ਹੇ ਫਿਰਦੇ ਆ ਮੁੰਡੇ ਉਹਨਾਂ ਤੇ। ਤੇ ਪਹਿਲਾਂ ਕਈ ਦਿਨ ਡਿਊਟੀ ਸਾਡੀ ਬਾਹਰ ਰਹੀ, ਥੋੜ੍ਹਾ ਜਿਹਾ ਗੈਰ ਹਾਜ਼ਰ ਰਹਿਣ ਕਰਕੇ ਮਾਹੌਲ ਖਰਾਬ ਹੋਇਆ, ਤੇ ਇਸ ਕਰਕੇ ਸਪੈਸ਼ਲ ਨਾਕਾ ਲਾ ਕੇ ਅੱਜ ਮੋਟਰਸਾਈਕਲ ਪੰਜ ਛੇ ਤਾਂ ਬੰਦ ਕਰਤੇ, ਬਾਕੀ ਚਲਾਨ ਕਰੇ।
ਠੀਕ ਠੀਕ ਹੈ।